ਪੂਨਮ ਪੁੱਤ, ਏਦਾਂ ਨਾ ਕਰਦੀ ਰਿਹਾ ਕਰ ਹਰ ਵੇਲੇ। ਆਪਣੇ ਆਪ ਵੱਲ ਵੇਖ, ਆਪਣੇ ਪੁੱਤ ਵੱਲ ਵੇਖ। ਹੁਣ ਉਹਦੇ ਕਰਕੇ ਹੀ ਜੀਣਾ ਆ। ਪੁੱਤ, ਮੈਂ ਵੀ ਤੇ ਹੈਗੀ ਆ ਨਾ, ਜਿੰਨੇ ਏਡਾ ਵੱਡਾ ਪੁੱਤ ਤੋਰ ਕੇ ਤੇ ਮੈਂ ਵੀ ਤੇ ਆਪਣੇ ਢਿੱਡ 'ਚ ਪਾ ਕੇ ਤੁਰੀ ਫਿਰਨ ਡਈ ਆ ਨਾ, ਤੇ ਮੈਂ ਵੀ ਪੁੱਤ ਹੁਣ ਤੁਹਾਡੇ ਹੀ ਦੋਵਾਂ ਮਾਂ ਪੁੱਤਾਂ ਵੱਲ ਵੇਖ ਕੇ ਜੀਣਾ ਆ। ਤੂੰ ਮੇਰੀ ਧੀ ਏਦਾਂ ਨਾ ਕਰਿਆ ਕਰ, ਚੰਗਾ? ਦਿਲ ਰੱਖ ਹੁਣ ਤੂੰ।
ਕੀ ਕਰਾਂ ਮੰਮੀ, ਪਰ ਮੈਂ ਵੀ ਇੰਨੇ ਸਾਲ ਉਹਨਾਂ ਨਾਲ ਬਿਤਾਏ ਆ, ਐਡੀ ਛੇਤੀ ਕਿੱਥੋਂ ਮੈਨੂੰ ਭੁੱਲਿਆ ਜਾ ਸਕਦਾ ਵਾ?
ਪੁੱਤ, ਉਹ ਤੇ ਮੈਂ ਤੇਰੀ ਗੱਲ ਮੰਨਦੀ ਆ, ਮੈਨੂੰ ਵੀ ਪਤਾ ਆ ਦੁੱਖ ਤੈਨੂੰ ਵੀ ਬਹੁਤ ਵਾ ਤੇ ਦੁੱਖ ਪੁੱਤ ਮੈਨੂੰ ਵੀ ਬੜਾ ਵਾ, ਪਰ ਅਸੀਂ ਹੁਣ ਜੀਣਾ ਤੇ ਹੈਗਾ ਹੀ ਆ ਨਾ, ਹੁਣ ਅਸੀਂ ਉਹ ਪੁੱਤ ਦੇ ਸਹਾਰੇ ਜੀਣਾ ਆ। ਤੇ ਮੇਰੀ ਧੀ ਹੁਣ ਨਾ ਹਰ ਵੇਲੇ ਏਦਾਂ ਨਾ ਕਰਿਆ ਕਰ, ਚੰਗਾ?
ਮੰਮੀ, ਪਰ ਮੈਂ ਵੀ ਕੀ ਕਰਾਂ, ਮੈਂ ਜਦੋਂ ਵੀ ਇਹਨਾਂ ਦੀ ਫੋਟੋ ਵੱਲ ਵੇਖਦੀ ਆ, ਮੈਂ ਨਾ ਚਾਹੁੰਦਿਆਂ ਵੀ ਮੈਨੂੰ ਇਹਨਾਂ ਦੀ ਯਾਦ ਆ ਜਾਂਦੀ ਆ।
ਪੂਨਮ ਪੁੱਤ, ਯਾਦ ਤੇ ਆਉਂਦੀ ਆ, ਉਹ ਤੇ ਆਉਂਦੀ ਰਹਿਣੀ ਆ, ਯਾਦ ਨਹੀਂ ਸਾਨੂੰ ਭੁੱਲਣੀ। ਪਰ ਪੁੱਤ, ਮੈਂ ਤੈਨੂੰ ਇਹ ਸਮਝਾਉਣੀ ਆ, ਤੂੰ ਥੋੜਾ ਦਿਲ ਰੱਖ ਆਪਣਾ। ਜੇ ਤੂੰ ਏਦਾਂ ਕਰਦੀ ਰਵੇਂਗੀ ਤੇ ਫਿਰ ਉਹ ਜਿਹੜਾ ਨਿੱਕਾ ਜਿਹਾ ਬੱਚਾ ਵਾ, ਉਹਨੂੰ ਕਿੱਦਾਂ ਪਾਲਣਾ ਵਾ? ਕੀ ਕਰਾਂਗੇ ਫਿਰ ਆਪਾਂ, ਜੇ ਹਰ ਵੇਲੇ ਇਹੋ ਕੁਝ ਹੀ ਕਰਦੇ ਰਹੀਏ ਤੇ?
ਮੰਮੀ, ਸਾਡਾ ਇੰਨਾ ਚਿਰਾਂ ਦਾ ਸਾਥ ਹੀ ਮੈਂ ਥੋੜੇ ਦਿਨਾਂ ਵਿੱਚ ਕਿੱਦਾਂ ਭੁਲਾ ਸਕਦੀ ਆ?
ਪੁੱਤ
ਕੋਸ਼ਿਸ਼ ਹੀ ਕਰ ਸਕਦੀ ਆ, ਉਹ ਮੈਂ ਬੜੀ ਕਰਦੀ ਆ, ਪਰ ਨਹੀਂ ਹੁੰਦਾ ਮੰਮੀ, ਕੀ ਕਰਾਂ?
ਪੁੱਤ, ਮੇਰੀ ਸੁਣ ਗੱਲ, ਵੇਖਾਂ ਮੇਰਾ ਵੀ ਪੁੱਤ ਹੀ, ਪਰ ਮੈਂ ਵੀ ਕੀ ਕਰਾਂ। ਮੈਂ ਤੈਨੂੰ ਇਹ ਕਹਿੰਨੀ ਆ ਵੀ ਤੂੰ ਥੋੜਾ ਬਹੁਤਾ ਨਾ ਜਿਹੜਾ ਮਨ ਵਾ ਨਾ ਆਪਣਾ, ਇਹਨੂੰ ਉੱਧਰ ਉੱਧਰ ਕਰਿਆ ਕਰ ਪੁੱਤ, ਫਿਰ ਉਹ ਉਹਨੇ ਰੁੱਲ ਜਾਣਾ ਨਿੱਕੇ ਜਿਹੇ ਨੇ। ਜੇ ਮੈਂ ਕਿਤੇ ਜਾਂਦੀ ਆ ਨਾ, ਅੱਵਲ ਤੇ ਮੈਂ ਜਾਂਦੀ ਨਹੀਂ, ਮੇਰਾ ਧਿਆਨ ਹੀ ਤੇਰੇ ਵਿੱਚ ਰਹਿੰਦਾ ਵਾ। ਜੇ ਕਿਤੇ ਮੈਨੂੰ ਜਾਣਾ ਵੀ ਪੈਂਦਾ ਵਾ ਨਾ, ਫਿਰ ਮੇਰਾ ਧਿਆਨ ਤੇਰੇ ਵਿੱਚ ਹੀ ਲੱਗਾ ਰਹਿੰਦਾ ਆ। ਤੂੰ ਥੋੜਾ ਬਹੁਤਾ ਆਪਣਾ ਨਾ ਜਿਹੜਾ ਮਨ ਵਾ ਨਾ, ਇਹਨੂੰ ਚੇਂਜ ਕਰ ਤੇ ਥੋੜਾ ਮਨ ਲਾ, ਉਹਦੇ ਨਾਲ ਖੇਡਿਆ ਕਰ ਆਪਣੇ ਪੁੱਤ ਦੇ ਨਾਲ, ਉਹਦੇ ਨਾਲ ਗੱਲਾਂ ਬਾਤਾਂ ਕਰਿਆ ਕਰ, ਤੇ ਫੇਰ ਤੇਰਾ ਮਨ ਥੋੜਾ ਜਿਹਾ ਪੁੱਤ ਠੀਕ ਹੋਣਾ ਵਾ।
ਮੰਮੀ, ਤੁਸੀਂ ਮੇਰੀ ਨਾ ਫਿਕਰ ਕਰਿਆ ਕਰੋ, ਬਸ ਤੁਸੀਂ ਆਪਣੀ ਫਿਕਰ ਕਰਿਆ ਕਰੋ ਤੇ ਆਪਣੇ ਪੋਤਰੇ ਦੀ ਫਿਕਰ ਕਰਿਆ ਕਰੋ। ਕੋਈ ਗੱਲ ਨਹੀਂ, ਮੈਂ ਜਿੰਨਾ ਹੋ ਸਕਦਾ ਕੋਸ਼ਿਸ਼ ਕਰੂੰਗੀ ਕਿ ਮੈਂ ਸਹੀ ਠੀਕ ਰਵਾਂ।
ਨਹੀਂ ਪੁੱਤ, ਇਹ ਨਹੀਂ ਗੱਲ ਹੈਗੀ। ਮੇਰਾ ਤੇ ਸਿਹਤ ਵੱਲ ਧਿਆਨ ਤਾਂ ਹੀ ਹੋਵੇ ਨਾ ਜੇ ਤੂੰ ਠੀਕ ਰਹੇ, ਤੇ ਫੇਰ ਹੀ ਮੈਂ ਆਪਣੇ ਆਪ ਵੱਲ ਧਿਆਨ ਦਿਆਂ। ਫਿਰ ਏਦਾਂ ਮੇਰੇ ਕੋਲ ਆਪਣੇ ਵੱਲ ਧਿਆਨ ਨਹੀਂ ਦਿੱਤਾ ਜਾਂਦਾ, ਫਿਰ ਮੇਰਾ ਮਨ ਚੌਵੀ ਘੰਟੇ ਤੇਰੇ ਵਿੱਚ ਹੀ ਲੱਗਾ ਰਹਿੰਦਾ ਆ। ਤੇ ਤੂੰ ਮੇਰੀ ਧੀ ਨਾ ਥੋੜਾ ਥੋੜਾ ਨਾ ਐ ਵਧੀਆ ਰਿਹਾ ਕਰ, ਚੰਗਾ? ਫਿਰ ਆਪ ਪੁੱਤ, ਆਪਣੇ ਪੁੱਤ ਨੂੰ ਵੀ ਤੇ ਪਾਲਣਾ ਵਾ ਨਾ ਆਪਾਂ, ਫਿਰ ਉਹਦੇ ਵੱਲ ਅਸੀਂ ਨਾ ਵੇਖਿਆ ਤੇ ਫਿਰ ਕਿੱਦਾਂ ਉਹਨੂੰ ਪਾਲਾਂਗੇ ਆਪਾਂ?
ਕੋਈ ਹਾਂਜੀ ਕੋਈ ਨਹੀਂ ਮੰਮੀ, ਮੈਂ ਅੱਗੇ ਤੋਂ ਧਿਆਨ ਦਊਂਗੀ ਤੇ ਮੈਂ ਦੁਖੀ ਨਾ ਹੋਵਾਂ।
ਹਾਂ ਠੀਕ ਆ, ਮੇਰੀ ਧੀ ਬੜੀ ਹਾਂ, ਮੇਰੀ ਧੀ ਬੜੀ ਬੀਬੀ ਆ। ਚੰਗਾ,
ਮੰਮੀ, ਪਤਾ ਨਹੀਂ ਰੱਬ ਨੇ ਸਾਡੇ ਨਾਲ ਇੰਨਾ ਮਾੜਾ ਕਿਉਂ ਕੀਤਾ ਵਾ। ਮੇਰੇ ਵੱਲ ਨਹੀਂ ਤੇ ਮੇਰੇ ਪੁੱਤ ਵੱਲ ਵੇਖ ਲੈਂਦਾ। ਮੈਂ ਕਿੱਥੋਂ ਪਿਓ ਦੀ ਘਾਟ ਪੂਰੀ ਕਰੂੰਗੀ? ਉਹ ਨਿੱਕੇ ਜਿਹੇ ਨੇ ਆਪਣੇ ਪਿਓ ਨੂੰ ਲੱਭਣਾ ਵਾ।
ਕੋਈ ਨਹੀਂ ਪੁੱਤ, ਰੱਬ ਦੀਆਂ ਲਿਖਿਆਂ ਨੂੰ ਕੋਈ ਮੋੜ ਸਕਦਾ ਵਾ? ਜੋ ਉਹਨੂੰ ਚਾਹੇ ਉਹਨੇ ਉਹੀ ਕਰਨਾ ਹੁੰਦਾ। ਜਾ ਮੇਰੀ ਧੀ, ਤੂੰ ਨਾ ਉੱਠ, ਜਾ ਨਹਾ ਧੋ ਕੇ ਨਾ ਤੇ ਕੱਪੜੇ ਬਦਲ, ਕੋਈ ਨਾ ਕੋਈ ਪੁੱਤ ਘਰ ਆ ਜਾਂਦਾ ਵਾ, ਫਿਰ ਏਦਾਂ ਚੰਗਾ ਨਹੀਂ ਲੱਗਦਾ। ਚੰਗਾ, ਉੱਠ ਮੇਰੀ ਧੀ, ਜਾ ਨਾ ਕਿਹਾ, ਬੜੀ ਬੀਬੀ ਮੇਰੀ ਧੀ ਆ। ਅਸੀਂ ਵੀ ਰੱਬ ਦੇ ਪਤਾ ਨਹੀਂ ਕੀ ਮਾਂ ਮਾਰੇ ਸੀ। ਵਾਹਿਗੁਰੂ, ਨਿੱਕਾ ਜਿਹਾ ਬੱਚਾ ਸੀ, ਤੂੰ ਉਹਦੇ ਵੱਲ ਹੀ ਵੇਖ ਲੈਂਦੋ। ਕੀ ਕਰਾਂ, ਕਾਹਦਾ ਮੈਨੂੰ ਵਿਚਾਰੀ ਨੂੰ ਹੌਸਲਾ ਦੇਵਾਂ? ਉਹਦੀ ਅਜੇ ਉਮਰ ਕੀ ਆ, ਛੋਟੀ ਜਿਹੀ ਉਹਦੀ ਉਮਰ ਵਾ। ਮੈਂ ਭਾਵੇਂ ਉਹਨੂੰ ਜੋ ਮਰਜ਼ੀ ਆਖੀ ਜਾਵਾਂ ਹਾਂ, ਪਰ ਜੋ ਉਹਦੇ ਮਨ ਨੂੰ ਲੱਗੀ ਆ ਉਹ ਤੇ ਉਹਨੂੰ ਹੀ ਲੱਗੀ ਆ ਨਾ। ਕੀ ਕਰਾਂ, ਇਹਦੇ ਵੱਲ ਵੀ ਨਹੀਂ ਮੇਰੇ ਕੋਲ ਵੇਖਿਆ ਜਾਂਦਾ। ਜਦੋਂ ਮੈਂ ਇਹਦਾ ਮੂੰਹ ਵੇਖਨੀ ਆ, ਮੈਨੂੰ ਹੌਲ ਪੈਂਦੇ ਆ। ਮੈਂ ਕੀ ਕਰਾਂ? ਜੇ ਮੈਂ ਨਿੱਕੇ ਜਿਹੇ ਪੁੱਤ ਵੱਲ ਵੇਖਨੀ ਆ, ਫਿਰ ਵੀ ਮੇਰੇ ਕੋਲ ਵੇਖ ਕੇ ਜੇਰਾ ਨਹੀਂ ਕੀਤਾ ਜਾਂਦਾ। ਕੀ ਕਰਾਂ, ਮੈਂ ਸੱਚੀ ਆਪ ਬੜੀ ਦੁਖੀ ਆ, ਪਰ ਮੈਂ ਉਹਦੇ ਸਾਹਮਣੇ ਆਪਣਾ ਮਨ ਕਦੀ ਨਹੀਂ ਭਰਿਆ। ਮੈਂ ਇਹੋ ਹੀ ਸੋਚਦੀ ਆ ਵੀ ਜੇ ਮੈਂ ਇਦਾਂ ਕਰੂੰਗੀ ਤੇ ਇਹ ਕੀ ਕਰੂਗੀ, ਇਹਨੇ ਕਿੱਦਾਂ ਜੀਣਾ ਆ। ਰੱਬਾ, ਤੈਨੂੰ ਇਦਾਂ ਨਹੀਂ ਸਾਡੇ ਨਾਲ ਕਰਨਾ ਚਾਹੀਦਾ।
ਗੁਰਮੀਤ, ਨਾ ਤੂੰ ਵੀ ਮੇਰੇ ਨਾਲ ਹੀ ਆਉਣਾ ਸੀ।
ਹਾਂ ਭੈਣ।
ਉਦੋਂ ਦੀ ਤੂੰ ਵੀ, ਮੈਂ ਤੇਰੇ ਕੋਲ ਵੀ ਨਹੀਂ ਆਇਆ ਗਿਆ ਜਿੱਦਣ ਮੁੱਕਾ ਸੀ।
ਕਿੱਥੇ? ਨਾ ਮੈਂ ਆਈ ਸੰਸਕਾਰ ਤੇ ਤੇ ਨਾ ਮੈਂ ਆਈ ਭੋਗ ਤੇ।
ਫਿੱਟੇ ਮੂੰਹ ਕਰ, ਮੇਰੀ ਤੇ ਮਾਂ ਬਿਮਾਰ ਸੀ, ਮੇਰੇ ਕੋਲ ਤਾਂ ਤਾਂ ਨਹੀਂ ਆਇਆ ਗਿਆ, ਤੇ ਤੂੰ ਕਿਉਂ ਨਹੀਂ ਆਈ?
ਹਾਏ ਹਾਏ, ਨੀ ਤੂੰ ਮੈਨੂੰ ਖਿਟਕਾਂ ਪਾਈ ਜਾਂਦੀ ਆ। ਪਹਿਲਾਂ ਪੁੱਛ ਲੈਂਦੀ ਵੀ ਕਿਉਂ ਨਹੀਂ ਆਈ। ਸਾਡੇ ਤੇ ਵਿਆਹ ਸੀ, ਇੰਨਾ ਜ਼ਰੂਰੀ ਵਿਆਹ ਸੀ, ਤੇ ਤੈਨੂੰ ਪਤਾ ਹਿਰਖ ਤੇ ਫਿਰ ਵੀ ਹੋ ਜੂ, ਤੇ ਵਿਆਹ ਥੋੜਾ ਫਿਰ ਛੱਡਿਆ ਜਾਂਦਾ।
ਨਹੀਂ, ਇੱਕ ਤੂੰ ਸੂਟ ਵੇ ਕਿੰਨਾ ਔਂਤਰਾ ਗਾੜਾ ਪਾ ਕੇ ਆਈ, ਤੇ ਇੱਕ ਆਪਣੀਆਂ ਲਟਾਈਆਂ ਸੰਭਾਲ, ਬੁਰੇ ਨਹੀਂ ਲੱਗੀਦਾ ਦੱਸ।
ਲੈ ਨੀ ਦੱਸ, ਹੁਣ ਕਰਨ ਹਿਰਖ ਜਾਣਾ ਤੇ ਆਪਣੇ ਟੋਰ ਚ ਕਾਹਨੂੰ ਫਰਕ ਪਾਉਣਾ।
ਹਾਂ, ਮਾਸਾ ਕੇ ਜਿਹੜੇ ਬੁੱਲ ਰੰਗੇ ਆ ਲਾਲਾ, ਮਾਸਾ ਬੁਰੀ ਲੱਗਦੀ ਆ।
ਬਸ ਲੱਥ ਗਈ, ਕੁਛ ਨਹੀਂ ਹੁੰਦਾ, ਚੱਲ ਗਾ।
ਨਹੀਂ, ਅਗਲਿਆਂ ਦਾ ਜਵਾਨ ਜਹਾਨ ਈ, ਚੰਗੇ ਨੀ ਲੱਗੀਦਾ ਏਦਾਂ ਜਾਂਦੇ।
ਉਹ ਤੇ ਹੈ ਵਾ, ਵੇਖ ਹੁਣ ਦੁਨੀਆ ਤੇ ਕਿੱਦਾਂ ਦੇ ਕੰਮ ਹੁੰਦੇ ਫਿਰਦੇ ਆ। ਓਦਾਂ ਤੇ ਕਲਯੁਗ ਹੀ ਆਇਆ ਪਿਆ ਵਾ, ਪਰ ਕੀ ਕਰੇ ਬੰਦਾ।
ਓਦਾਂ ਨਾ ਗੁਰਮੀਤ, ਦੁੱਖ ਮੈਨੂੰ ਬੜਾ ਹੀ ਲੱਗਾ ਵਾ। ਹੈ ਤੇ ਸਹੀ ਆ, ਪਰ ਮੇਰੀ ਮਾਤਾ ਨਹੀਂ ਸੀ ਠੀਕ ਜ਼ਿਆਦਾ ਹੀ ਉਦਣ, ਉਹ ਵੀ ਉਦਣ ਵੈਂਟੀਲੇਟਰ ਤੇ ਲੱਗੀ ਸੀ ਉੱਥੇ।
ਹਾਂ।
ਤੇ ਫਿਰ ਉਹ ਮੇਰਾ ਭਰਾ ਫੋਨ ਤੇ ਫੋਨ ਕਰੀ ਜਾਣ ਡਿਆ, ਕਰੀ ਜਾਣ ਡਿਆ, ਤੂੰ ਆਉਂਦੀ ਨੀ, ਤੂੰ ਆਉਂਦੀ ਨੀ। ਇਹ ਮਾਂ ਨੂੰ ਕੁਛ ਹੋ ਗਿਆ ਤੇ ਫੇਰ ਹੀ ਆਉਣਾ ਵਾ। ਮੈਂ ਭਰਾ ਏਦਾਂ ਕਾਹਨੂੰ ਮੰਨਣਾ ਵਾ, ਜਿਹੜੇ ਇੱਕ ਵਾਰੀ ਦੁਨੀਆਂ ਤੋਂ ਚਲ ਜਾਂਦੇ ਮੁੜ ਕੇ ਕਿੱਥੋਂ ਆਉਂਦੇ ਆ।
ਹੂੰ। ਨਹੀਂ ਕਿੱਥੇ ਆਉਂਦੇ ਆ, ਤੇ ਤੈਨੂੰ ਪਤਾ ਭੈਣ ਜੀ ਵਿਆਹ ਵੀ ਹੁਣ ਸਾਇਆ ਰੱਖਿਆ ਹੁੰਦਾ ਵਾ, ਤੇ ਵਿਆਹ ਵੀ ਦੁਬਾਰਾ ਨਹੀਂ ਫਿਰ ਜਾਇਆ ਜਾਂਦਾ। ਇਹ ਤੇ ਹੁਣ ਚੱਲ ਟਾਈਮ ਮਿਲ ਗਿਆ, ਹੋ ਹੀ ਆਉਣੀ ਆ, ਕੋਈ ਗੱਲ ਨਹੀਂ।
ਚੱਲ ਆ।
ਹਾਂ ਨੀ ਗੁਰਮੀਤ, ਮੈਂ ਤੈਨੂੰ ਆਖੀ ਜਾਂਦੀ ਸੁਰਖੀ ਲਾ ਕੇ ਜਾ, ਵੇਖ ਅਗਲੀ ਦੇ ਟਸ਼ਨ, ਲੱਗਦਾ ਇਹਦਾ ਖਸਮ ਮੁੱਕਾ ਵਾ।
ਨਾ।
ਕਿੱਦਾਂ ਵੇ ਗਾੜਾ ਹਰੇ ਰੰਗ ਦਾ ਸੂਟ ਪਾਇਆ ਤੇ ਨਹਾਏ ਨੀ ਲੋਕੀ ਤੇ ਕਈ ਕਈ ਦਿਨ ਨਹਾਉਂਦੀਆਂ ਨੀ।
ਆਹੋ ਵੇਖ ਤੇ ਸਹੀ, ਲੋਕਾਂ ਦੇ ਤੇ ਝਾਟੇ ਖਿਲਰੇ ਹੁੰਦੇ ਆ।
ਆਹੋ।
ਹੈ ਨੀ ਇਹਨੇ ਕਿੱਡਾ ਟੌਰ ਮਾਰਿਆ ਈ, ਇਹਨੂੰ ਤੇ ਖੁਦਾ ਦੀ ਖਦਾਈ ਯਾਦ ਨਹੀਂ ਹੈਗੀ ਵੀ ਮੇਰੇ ਨਾਲ ਕੀ ਹੋ ਗਿਆ।
ਉਹ ਤੇ
ਨਹੀਂ ਲੋਕੀ ਆਂਦੇ ਹੁੰਦੇ ਆ ਜਦੋਂ ਆਹ ਕੰਮ ਹੋ ਜੇ ਤੇ ਆਂਦੀਆਂ ਹੁੰਦੀਆਂ ਸਾਡਾ ਤੇ ਦੇਸ ਉਲਟ ਗਿਆ, ਸਾਡੀ ਤੇ ਦੁਨੀਆ ਸੁੰਨੀ ਹੋ ਗਈ, ਇਹਨੂੰ ਤੇ ਪਰਵਾਹ ਹੀ ਹੈ ਨਹੀਂ ਕੋਈ।
ਉਹ ਤੇ ਗੱਲ ਆ ਸ਼ਦੈਣੇ। ਮੈਂ ਤੇ ਕਹਿਣ ਡਈ ਮੈਂ ਉੱਥੇ ਮਰ ਮਰ ਜਾਣ ਡਈ ਵੀ ਮੇਰੇ ਕੋਲ ਉਦਣ ਦਾ ਆਇਆ ਨੀ ਗਿਆ ਹਿਰਖ ਕਰਨ, ਵੀ ਮੇਰੀ ਤੇ ਮਾਂ ਬਿਮਾਰ ਆ। ਹੁਣ ਜੇ ਮੈਂ ਗਈ ਨਾ, ਮੈਂ ਹਿਰਖ ਕਰਨਾ ਤੇ ਹੈਗਾ ਵਾ, ਤੇ ਉਹਨਾਂ ਨੇ ਮਾਂ ਨੇ ਕਹਿਣਾ ਵਾ, ਮਾਂ ਦੇ ਢਿੱਡ 'ਚ ਗੁੱਸਾ ਹੋਣਾ ਵਾ ਵੀ ਆਏ ਨੀ ਹਿਰਖ ਕਰਨ ਤੇ ਵਹੁਟੀ ਦੇ ਟਸ਼ਨ ਨੀ ਵਹਿੰਦੇ।
ਨੀ ਭੈਣ, ਤਾਂ ਹੀ ਤੇ ਮੈਂ ਤੈਨੂੰ ਉੱਥੇ ਗੱਲ ਨਹੀਂ ਹਾਂ ਕੋਈ ਲੱਗਣ ਦੇਣ ਡਈ ਤੇਰੀ। ਤੂੰ ਤੇ ਉਹਨਾਂ ਖਿਆਲਾਂ 'ਚ ਤੁਰੀ ਫਿਰਦੀ ਆ, ਦੁਨੀਆ ਵੱਲ ਵੇਖ ਕੀ ਦਾ ਕੀ ਹੋ ਗਿਆ।
ਦੁਨੀਆ ਤੇ ਪਤਾ ਨੀ ਕੀ ਹੋ ਗਿਆ ਹੁਣ, ਪਹਿਲਾਂ ਵਾਲੀਆਂ ਤੇ ਗੱਲਾਂ ਹੀ ਨਹੀਂ ਰਹਿ ਗਈਆਂ ਹੁਣ ਤੇ ਕਿਤੇ ਸੋਗ ਹੈ ਹੀ ਨਹੀਂ ਮਨ ਦੇ ਵਿੱਚ ਵੀ ਕੋਈ ਲੋਕਾਂ ਨੂੰ ਲਾਉਣ ਪਾਉਣ ਨਾ ਹੀ ਆ, ਬਸ ਲਾਈਏ ਪਾਈਏ।
ਆਹ ਤੇ ਹੈ ਨੀ ਗਾ।
ਤੇ ਤੂੰ ਕਿੱਡੇ ਬੂਟ ਕੱਸ ਕੇ ਆਈ ਆ, ਇੰਨੀ ਤੇ ਨੀ ਠੰਡ ਆ ਗਈ।
ਤੁਰ ਪਾ। ਨਹੀਂ ਮੈਨੂੰ ਨਹੀਂ ਮੈਨੂੰ ਠੰਡ ਲੱਗਦੀ, ਨਾਲੇ ਮੇਰੇ ਪੈਰ ਖਰਾਬ ਹੁੰਦੇ ਆ। ਆਹ ਕਾਲੇ ਕਰਨੇ ਆਪ ਤੇ ਉਹਦਾ ਟੌਰ ਨਹੀਂ ਪਾਇਆ ਜਾਂਦਾ, ਤੈਨੂੰ ਬੂਟਾਂ ਦੀ ਲੱਗੀ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮਾੜਾ ਹੀ ਹੋਇਆ ਵੀਰ ਵੱਲੋਂ ਤੇ ਸੁਣਿਆ ਸੀ।
ਪੁੱਤ ਕੀ ਕੀਤਾ ਜਾਵੇ, ਜੋ ਰੱਬ ਨੂੰ ਚੰਗਾ ਲੱਗੇ ਉਹਨੇ ਉਹੋ ਹੀ ਕਰਨਾ ਵਾ, ਆਪਣਾ ਕੀਤਾ ਤੇ ਕੁਛ ਨਹੀਂ ਹੁੰਦਾ।
ਮੈਂ ਕਹਿੰਨੀ ਚਾਚੀ, ਜਾਣ ਵਾਲੀ ਉਮਰ ਤੇ ਨਹੀਂ ਹੈਗੀ ਤੇ ਪਰ ਰੱਬ ਨੇ ਕਹਿਰ ਹੀ ਕੀਤਾ ਵਾ।
ਚੰਗਿਆਂ ਬੰਦਿਆਂ ਦੀ ਲੋੜ ਪੈ ਜਾਂਦੀ ਰੱਬ ਨੂੰ ਕਿ।
ਪੁੱਤ ਕੀ ਕਰੀਏ, ਸਾਡਾ ਤੇ ਘਰ ਹੀ ਉਹਦੇ ਨਾਲ ਹੀ, ਤੁਹਾਨੂੰ ਵੀ ਪਤਾ ਹੀ ਆ।
ਮੈਂ ਤੇ ਕਹਿੰਨੀ ਚਾਚੀ ਜੀ, ਕੀ ਉਮਰ ਆ ਹਜੇ ਕੁੜੀ ਦੀ, ਹੈ ਨਿੱਕਾ ਜਿਹਾ ਨਿਆਣਾ ਵਾ ਤੇ ਇੰਨਾ ਵੇਖ ਵੇਖ ਕੇ ਦੁੱਖ ਲੱਗਦਾ ਵਾ ਕਿ ਜਿਹੜਾ ਕੋਈ ਹਿਸਾਬ ਹੀ ਨਹੀਂ।
ਇਹਨਾਂ ਗੱਲਾਂ ਦੇ ਤੇ ਦੁੱਖ ਹੁੰਦੇ ਆ, ਹੁਣ ਉਹਨੇ ਵਿਚਾਰੀ ਨੇ ਜ਼ਿੰਦਗੀ ਕਿੱਦਾਂ ਕੱਟਣੀ, ਪਹਾੜ ਜਿੱਡੀ ਜ਼ਿੰਦਗੀ।
ਕੀ ਕਰਨਾ ਪੁੱਤ, ਦਿਨ ਤੇ ਕੱਟਣੇ ਹੀ ਪੈਣੇ ਆ, ਜਿੱਦਾਂ ਮਰਜ਼ੀ ਆ ਰਹਿਣਾ ਹੀ ਪੈਣਾ, ਕੀ ਕਰਨਾ ਵਾ।
ਉਹ ਗੱਲ ਕਿ ਹੁਣ ਰੋਇਆ ਕੱਟੋ ਭਾਵੇਂ ਹੱਸਦਿਆਂ ਕੱਟੋ, ਕੱਟਣੇ ਤੇ ਪੈਣੇ ਹੀ ਆ, ਨਿਆਣਾ ਨੀ ਹੁਣ ਪਾਲਣਾ ਹੈਗਾ। ਇਹ ਵੀ ਮੈਂ ਵੀ ਉਦਣ ਆਉਣਾ ਸੀ ਜਿੱਦਣ ਪਤਾ ਲੱਗਾ ਮੇਰੀ ਮਾਂ ਵੀ ਨਹੀਂ ਸੀ ਠੀਕ ਜ਼ਿਆਦਾ ਹੀ, ਵਿਚਾਰੀ ਵੈਂਟੀਲੇਟਰ ਤੇ ਹੀ ਆ, ਵੀ ਮਹਾਰਾਜ ਨੇ ਵਧਾਤੀ ਤੇ ਉਹ ਠੀਕ ਹੋ ਗਈ ਆ।
ਜਿਹਦੀ ਪੁੱਤ ਵਧੀ ਆ ਨਾ, ਉਹਨੂੰ ਉਹਨੇ ਬਚਾ ਹੀ ਲੈਣਾ, ਤੇ ਜਿਹਦੀ ਘਟ ਗਈ ਆ ਉਹਨੂੰ ਜਿੱਥੇ ਮਰਜ਼ੀ ਲੈ ਜਾਓ, ਉਹਦੀ ਘਟ ਹੀ ਜਾਂਦੀ ਆ। ਕੀ ਕਰੀਏ ਪੁੱਤ,
ਆਹੋ ਕਿ ਅੱਜ ਕੱਲ੍ਹ ਢਿੱਲੇ ਮੱਠੇ ਝੱਟ ਹੀ ਹੋ ਜਾਂਦੇ, ਸਾਨੂੰ ਵੀ ਕੋਈ ਇਦਾਂ ਦਾ ਹੀ ਵਕਤ ਪੈ ਗਿਆ, ਤਾਂ ਹੀ ਤੇ ਮੈਂ ਨਹੀਂ ਆ ਪਾਈ।
ਕੀ ਕਰੀਏ, ਸਾਡਾ ਤੇ ਘਰ ਹੀ ਤੁਹਾਨੂੰ ਪਤਾ ਉਹਦੇ ਨਾਲ ਹੀ, ਅਸੀਂ ਤੇ ਹੈ ਹੀ ਉਹਦੇ ਨਾਲ ਹਾਂ।
ਮੁੱਦਾ ਪੈ ਗਿਆ ਵਾ, ਮੁੱਦਾ ਪੈ ਗਿਆ। ਹਾਂ, ਮੁੱਦਾ ਪੈ ਗਿਆ।
ਉਹ ਤੇ ਹੈ ਹੀ, ਅੱਗੇ ਲੱਗ ਕੇ ਸਾਰੇ ਕੰਮ ਕਰੀ ਫਿਰਦਾ ਸੀ।
ਕੰਮ ਹੀ ਸਾਰੇ ਉਹਦੇ ਹੀ, ਉਹਦੇ ਸਿਰ ਤੇ ਘਰ ਹੀ, ਬਾਹਰ ਵੀ ਉਹਦੇ ਸਿਰ ਤੇ ਹੀ, ਮਾਸਾ ਕੁ ਜਿੰਨਾ ਪੁੱਤ ਵਾ।
ਉਦਾਂ ਚਾਚੀ ਜੀ ਜਦੋਂ ਸੁਣਿਆ ਨਾ ਤੇ ਮੈਨੂੰ ਤੇ ਇੰਨੇ ਜਿਹੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਵੀ ਇੱਕਦਮ ਕੀ ਹੋ ਗਿਆ ਏਡੀ ਛੇਤੀ। ਚੰਗਾ ਭਲਾ ਸੀ ਆ, ਇੱਕ ਦੋ ਦਿਨ ਪਹਿਲਾਂ ਹੀ ਮਿਲਿਆ ਸੀ, ਜਿੱਦਣ ਮੁੱਕਾ ਵਾ ਦੋ ਦਿਨ ਪਹਿਲਾਂ ਹੀ ਮਿਲਿਆ ਮਿਲਿਆ ਬੜੀਆਂ ਗੱਲਾਂ ਬਾਤਾਂ ਕੀਤੀਆਂ ਤੇ ਮੈਂ ਤੇ ਆਖਿਆ, ਮੈਂ ਕਿਹਾ ਆਈ ਘਰ ਚਾਹ ਚੂ ਪੀ ਪੀ ਕੇ ਜਾਈ, ਤੇ ਮੁੜ ਕੇ ਪਤਾ ਹੀ ਨਹੀਂ ਇਹੋ ਜਿਹੀ ਗੱਲ ਦਾ ਕੋਈ ਪਤਾ ਹੀ ਨਹੀਂ ਹੁੰਦਾ।
ਉਹ ਤੁਹਾਨੂੰ ਵੀ ਨਹੀਂ ਪਤਾ ਲੱਗਾ ਕੀ ਬਣ ਗਿਆ ਮਿੰਟੋ ਮਿੰਟੀ। ਕੀ ਕਰਾਂ, ਨਿੱਕਾ ਜਿਹਾ ਪੋਤਾ, ਉਹਦੇ ਮੂੰਹ ਵੱਲ ਨਹੀਂ ਵੇਖਿਆ ਜਾਂਦਾ, ਜੇ ਇਹ ਵਾ ਤੇ ਇਹਦੇ ਮੂੰਹ ਵੱਲ ਨਹੀਂ ਮੇਰੇ ਕੋਲ ਵੇਖਿਆ ਜਾਂਦਾ, ਕੀ ਕਰਾਂ ਮੈਂ।
ਮੂੰਹ ਵੱਲ ਕਿੱਥੋਂ ਵੇਖਿਆ ਜਾਣਾ ਵਾ, ਉਹ ਤੇ ਹੈ ਹੀ ਆ ਹੁਣ, ਹੈ ਹੀ ਉਹ ਵੀ, ਉਹਦੀ ਵੀ ਉਮਰ ਓਨੀ ਕੁ ਆ, ਨਾ ਉਹ ਬੰਨੇ ਤੇ ਨਾ ਉਹ ਬੰਨੇ। ਨਾਲ ਹੀ ਲਾ ਕੇ ਰੱਖਿਓ ਇਹਨੂੰ ਵਿਚਾਰੀ ਨੂੰ ਵੀ ਹੁਣ ਤੁਸੀਂ।
ਨਾ ਨਾਲ ਹੀ ਲਾ ਕੇ ਰੱਖੂੰਗੀ ਕਿ ਹੋਰ ਮੈਂ ਇਹਨੂੰ ਕਿੱਥੇ ਧੱਕਾ ਦੇਣਾ ਵਿਚਾਰੀ ਨੂੰ, ਮੈਂ ਵੀ ਇਹਦੇ ਹੀ ਆਸਰੇ ਆ ਹੁਣ।
ਚਾਚੀ ਜੀ ਇਸ ਸਮੇਂ ਦਾ ਪਤਾ ਤੇ ਹੁੰਦਾ ਨਹੀਂ ਆ, ਬੰਦੇ ਨੇ ਸੋਚਿਆ ਕੁਝ ਹੋਰ ਹੁੰਦਾ ਵਾ ਤੇ ਹੋ ਕੁਝ ਹੋਰ ਜਾਂਦਾ ਵਾ। ਇਹ ਤੇ ਨਹੀਂ ਨਾ ਪਤਾ ਹੁੰਦਾ ਵੀ ਕੀ ਬਣ ਜਾਣਾ ਵਾ।
ਨਾ ਭੈਣ ਜੀ, ਇਹਨਾਂ ਟਾਈਮਾਂ ਦਾ ਨਹੀਂ ਸਮਿਆਂ ਦਾ ਪਤਾ ਹੁੰਦਾ ਰੱਬ ਨੇ ਕਿਹੜੇ ਟਾਈਮ ਤੇ ਕੀ ਲਿਖਿਆ।
ਉੱਦਾਂ ਵੀ ਪਤਾ ਨਹੀਂ ਕੀ ਗੱਲ ਵਾ, ਜਿੱਥੇ ਸੁਣ ਲਓ ਜਵਾਨ ਹੀ ਜਵਾਨ ਬਸ ਮੌਤ ਹੋਣ ਡਈ, ਜਿਹਦੀ ਸੁਣ ਲਓ ਇਹੋ ਕੁਝ ਹੀ ਦੁਨੀਆਂ ਤੇ ਹੋਣ ਡਿਆ, ਕੋਈ ਪਤਾ ਹੀ ਨਹੀਂ ਲੱਗਣ ਡਿਆ ਵੀ ਕੀ ਬਣ ਡਿਆ।
ਚਾਚੀ ਜੀ ਐਵੇਂ ਲੱਗਦਾ ਜਿਵੇਂ ਨਾ ਕੋਈ ਕਲਯੁੱਗ ਹੀ ਸਿਰ ਤੇ ਚੜਿਆ ਪਿਆ ਵਾ।
ਕਲਯੁੱਗ ਹੀ ਆ ਕਿ ਇੰਨੇ ਤੇ ਤੁਹਾਨੂੰ ਪਤਾ ਮਾੜੇ ਕੰਮ ਦੁਨੀਆਂ ਤੇ ਹੋਣ ਡਏ ਆ ਤੇ ਕਲਯੁੱਗ ਤੇ ਆਪੇ ਹੀ ਹੋਣਾ, ਰੱਬ ਵੱਲ ਤੇ ਕਿਸੇ ਦਾ ਧਿਆਨ ਨਹੀਂ ਹੈਗਾ, ਪੁੱਠਿਆਂ ਕੰਮਾਂ ਵੱਲ ਦੁਨੀਆਂ ਦਾ ਧਿਆਨ ਹੋ ਗਿਆ ਆ।
ਹੋਣ ਡਏ ਆ, ਧਿਆਨ ਨਹੀਂ, ਉਹ ਤੇ ਗੱਲ ਵਾ।
ਇਹ ਤੇ ਗੱਲ ਹੈਗੀ, ਕੋਈ ਸੋਚਦਾ ਹੀ ਨਹੀਂ ਇਹ ਚੀਜ਼ਾਂ ਨੂੰ ਵੀ ਮਹਾਰਾਜ ਦਾ ਵੀ ਨਾਂ ਲੈ ਲਈਏ।
ਕੀ ਕਰੀਏ ਹੁਣ, ਬੜਾ ਹੀ ਔਖਾ ਹੋ ਗਿਆ ਵਾ, ਬਹੁਤ ਟੈਨਸ਼ਨ ਪਈ ਰਹਿੰਦੀ ਆ ਮੈਨੂੰ ਤੇ ਰਾਤ ਦਿਨ।
ਚੱਲ ਤੁਸੀਂ ਹੌਸਲਾ ਕਰੋ ਹੁਣ, ਜੇ ਤੁਸੀਂ ਟੈਨਸ਼ਨ 'ਚ ਰਹੋਗੇ ਤੇ ਇਹਦਾ ਵਿਚਾਰੀ ਦਾ ਕੀ ਬਣਨਾ ਵਾ।
ਹੋਰ ਇਹੋ ਗੱਲ ਵੀ ਤੁਸੀਂ ਹੌਸਲਾ ਰੱਖੋਗੇ ਤੇ ਇਹਨੂੰ ਸਾਂਭੋਗੇ। ਕੇਵਲ ਇਹਨਾਂ ਰੋਟੀ ਪਾਣੀ ਨਹੀਂ ਖਾਂਦਾ ਬੰਦਾ, ਰੋਟੀ ਪਾਣੀ ਦਾ ਧਿਆਨ ਰੱਖੇ। ਏਦਾਂ ਹੀ ਅੰਦਰ ਅੰਦਰ ਦੁੱਖ ਨਿਆਣੇ ਲੈ ਕੇ ਬੈਠੇ ਰਹਿੰਦੇ ਆ।
ਚਾਚੀ ਜੀ ਵੇਖਿਆ ਹੀ ਨਹੀਂ ਜਾਂਦਾ ਇਹ ਵੀ ਵਿਚਾਰੀ ਦੇ ਮੂੰਹ ਵੱਲ ਕੀ ਹਾਲ ਹੋਇਆ ਪਿਆ, ਵਿਚਾਰੀ ਸੁੱਕ ਕੇ ਤੀਲੇ ਵਰਗੀ ਹੋ ਗਈ।
ਮੈਂ ਕਹਿੰਨੀ ਆ
ਪੁੱਤ ਏਦਾਂ ਹੀ ਆ ਨਾ, ਜਦੋਂ ਐਡਾ ਵੱਡਾ ਕਸ਼ਟ ਪੈ ਜੇ ਤੇ ਫਿਰ ਤੀਲਿਆਂ ਵਰਗੇ ਹੀ ਹੋਣਾ ਵਾ।
ਓਦਾਂ ਗੁਰਮੀਤ ਜਾਣ ਦੀ ਤੇ ਬਜ਼ੁਰਗਾਂ ਦੀ ਉਮਰ ਹੁੰਦੀ ਆ ਤੇ ਚਲ ਜਾਂਦੇ ਜਵਾਨ, ਤੇ ਇਹੋ ਦੁੱਖ ਸਹੇ ਨਹੀਂ ਜਾਂਦੇ ਮਾਪਿਆਂ ਕੋਲੋਂ।
ਜਾ ਪੁੱਤ ਤੂੰ ਚਾਹ ਘੁੱਟ ਬਣਾ ਲਿਆ।
ਮੈਂ ਆਨੀ ਆ ਮਾਂ ਵੇਖ ਵਿਚਾਰੀ, ਇਹਨੇ ਕੀ ਕਰਮ ਲਿਖਾਏ ਆ ਜਿਹੜੀ ਬੈਠੀ ਪੁੱਤ ਦਾ ਦੁੱਖ ਵੇਖਣ ਡਈ।
ਵੇਖਣ ਡਈ ਆ।
ਕੀ ਕਰੀਏ, ਜੋ ਕਰਮਾਂ ਦਾ ਲਿਖਿਆ ਉਹੀ ਭੋਗਣਾ ਪੈਣਾ ਵਾ।
ਉਹ ਹੋਰ ਕੀ ਆ, ਕੋਈ ਗੱਲਬਾਤ ਨਹੀਂ ਕੀਤੀ ਉਹਨਾਂ ਨੇ ਤੁਹਾਡੇ ਨਾਲ ਪਹਿਲਾਂ?
ਚਾਚੀ ਜੀ
ਨਾ ਗੱਲਬਾਤ ਸਾਨੂੰ ਕੋਈ ਚਿੱਤ ਚੇਤਾ ਨਹੀਂ, ਨਾ ਕਿਤੇ ਉਹਨੂੰ ਹੀ ਪਤਾ ਸੀ ਵੀ ਮੇਰੇ ਨਾਲ ਕੀ ਬਣ ਜਾਣਾ ਵਾ।
ਕਿਸੇ ਵੇਲੇ ਹੁੰਦਾ ਨਾ ਵੀ ਜਿਵੇਂ ਰੱਬ ਵੱਲੋਂ ਹੀ ਹਨਾ, ਰੱਬ ਹੀ ਕੋਈ ਗੱਲ ਬੰਦਾ ਇੱਕ ਦੂਜੇ ਨਾਲ ਸਾਂਝੀ ਕਰ ਲੈਂਦਾ, ਉਹੋ ਹੀ ਚੇਤੇ ਰਹਿ ਜਾਂਦੀਆਂ ਤੇ ਕੋਈ ਨਹੀਂ ਹੋਈ ਹੈ ਨਾ।
ਕਰ ਹੀ ਲੈਂਦਾ ਉਹ ਤੇ।
ਨਾ ਕੋਈ ਗੱਲ ਹੋਈ ਨਹੀਂ।
ਚਾਹ ਵੱਲੋਂ ਨਹੀਂ ਆਖਣਾ, ਚਾਹ ਨਹੀਂ ਅਸੀਂ ਪੀਣੀ।
ਚੱਲ ਪੁੱਤ ਕੋਈ ਨਹੀਂ, ਘੁੱਟ ਘੁੱਟ ਪੀ ਲਿਓ, ਫਿਰ ਕੀ ਆ, ਚਾਹ ਦਾ ਹੀ ਆ ਇੱਥੇ ਕਿ ਹੋਰ ਉੱਥੇ ਕਾਹਦੀ ਸੁਲਾ ਵਾ।
ਮੈਂ ਤੇ ਆਨੀ ਆ ਚਾਹ ਰਹਿਣ ਹੀ ਦੇਈਏ, ਆਪਾਂ ਚੱਲੀਏ ਹੁਣ।
ਚਾਹ ਉੱਪਰ ਗਈ। ਟੈਕਾਂ ਨੂੰ ਮੈਂ ਕਹਿੰਦੀ ਅੱਗ ਲੱਗ ਗਈ ਆ, ਖਰੇ ਕਿੱਥੋਂ ਇਦਾਂ ਦੇ ਟੈਕ ਆ ਗਏ ਆ ਜਿਹੜੇ ਝੱਟ ਹੀ ਬੰਦੇ ਲਈ ਜਾਂਦੇ ਹਨਾ।
ਕੀ ਪਤਾ ਇਹੋ ਕੁਝ ਦੁਨੀਆਂ ਤੇ ਹੋਣ ਡਿਆ ਆ। ਜਿਹਨੂੰ ਸੁਣ ਲਓ ਅਟੈਕ ਹੋ ਗਿਆ, ਬਸ ਇਹੋ ਕੁਝ ਹੀ ਆ।
ਕੀ ਪਤਾ ਨਿਆਣੇ ਵੀ ਨਹੀਂ ਅੱਜ ਕੱਲ ਮੰਨਦੇ, ਕੀ ਖਾਂਦੇ ਤੇ ਕੀ ਨਹੀਂ।
ਉਹ ਤੇ ਗੱਲ ਵਾ।
ਖੂਨ ਚਾਚੀ ਜੀ ਗਾੜੇ ਹੋਈ ਜਾਂਦੇ ਆ, ਗਰਮ ਚੀਜ਼ ਖਾ ਲਓ ਬੀਪੀ ਤੇ ਵੱਧ ਜਾਂਦਾ ਝੱਟ ਹੀ।
ਹੂੰ। ਮਿੰਟ ਚੋਂ ਦੀ ਹੂੰ ਪਹਿਲੀਆਂ ਵਰਗੀਆਂ ਕੋਈ ਚੀਜ਼ਾਂ ਨਹੀਂ ਰਹਿ ਗਈਆਂ, ਖਾਣ ਪੀਣ ਵੀ ਨਹੀਂ ਉਹੋ ਜਿਹਾ ਹੈਗਾ।
ਚੰਗਾ ਚਾਚੀ, ਚੱਲਦੇ ਆ ਤੇ ਹੁਣ ਹੌਸਲਾ ਰੱਖਿਓ ਜੇ ਤੁਸੀਂ, ਐਵੇਂ ਮਨ ਨਾ ਭੈੜਾ ਕਰੀ ਜਾਓ।
ਚੰਗਾ ਪੁੱਤ। ਕੀ ਕਰਨਾ, ਕਰਨਾ ਹੀ ਪੈਣਾ ਹੌਸਲਾ।
ਆਹੋ, ਜੇ ਆਪਣਾ ਮਨ ਬੰਨੋਗੇ ਤੇ ਉਹਦਾ ਵਿਚਾਰੀ ਦਾ ਵੀ ਧਿਆਨ ਤੁਸੀਂ ਰੱਖੋਗੇ।
ਚੱਲ ਹੁਣ ਸਾਡੇ ਵੱਲੋਂ ਤੇ ਹੌਸਲਾ ਹੀ ਆ ਨਾ, ਇਹ ਤੋਂ ਵੱਧ ਹੁਣ ਆਪਾਂ ਕੀ ਕਰ ਸਕਦੇ ਆ।
ਹੋਰ ਕੀ ਆ, ਇਹੋ ਹੀ ਹੁੰਦਾ ਭੈਣ ਭਰਾ ਦਾ, ਆ ਗਿਆ ਕੋਲ ਬਹਿ ਗਿਆ।
ਤੇ ਹੋਰ।
ਚੰਗਾ ਚਾਚੀ, ਫੇਰ ਟਾਈਮ ਲੱਗਾ ਕਿਸੇ ਦਿਨ ਆਵਾਂਗੇ।
ਚੰਗਾ।
ਮੇਰੀ ਸੁਣ ਹਾਂ ਭੈਣ ਜੀ ਗੱਲ, ਮੈਨੂੰ ਆਂਦੀ ਸੀ ਤੂੰ ਟੌਰ ਕੱਢਿਆ ਨਹੀਂ, ਉਹ ਵੇਖਿਆ ਸੀ ਉਹਦੀ ਨੂੰਹ ਵੱਲ?
ਉਹ ਤੇ ਮੈਂ ਕਹਿਣ ਡਈ ਕਿੱਡਾ ਗਾੜਾ ਸੂਟ ਪਾਇਆ ਤੇ ਕਿਤੇ ਇੱਕ ਅੱਥਰੂ ਨਹੀਂ ਡਿੱਗਿਆ ਉਹਦੀ ਅੱਖ ਚੋਂ। ਜਿਨ੍ਹਾਂ ਦਾ ਆਦਮੀ ਮੁੱਕੇ ਹੁੰਦੇ ਆ ਉਹ ਤੇ ਕਿਤੇ ਰੋ ਰੋ ਮਰ ਜਾਂਦੀਆਂ ਵਾ।
ਆਹੋ, ਵੇਖ ਤੇ ਸਹੀ, ਐ ਬੈਠੀ ਜਿਵੇਂ ਕਿਸੇ ਦੇ ਘਰ ਹਿਰਖ ਕਰਨ ਆਈ ਹੁੰਦੀ, ਜਿਵੇਂ ਮੈਂ ਤੇ ਤੂੰ ਗਈ ਆ।
ਉਹ ਤੇ ਗੱਲ ਆ, ਦੁੱਖ ਹੋਊਗਾ ਮਾਂ ਨੂੰ ਜਿਹਦਾ ਪੁੱਤ ਮੁੱਕਾ।
ਉਹ ਤੇ ਆਨੀ ਪੁੱਤਾਂ ਵਾਲਿਆਂ ਨੂੰ ਦੁੱਖ, ਮਾਂ ਨੂੰ ਦੁੱਖ ਨਹੀਂ, ਇਹਨੂੰ ਕਾਹਦਾ ਦੁੱਖ ਬਗਾਨੀ ਧੀ ਨੂੰ।
ਨਹੀਂ ਦੁੱਖ ਵੀ ਕਾਹਦਾ ਹੋਊਗਾ, ਰੋਜ਼ ਦਿਹਾੜੀ ਕੁੱਤ ਕਲੇਸ਼ ਤੇ ਪਿਆ ਰਹਿੰਦਾ ਹੁੰਦਾ ਸੀ। ਆਹ ਉਹਨਾਂ ਦਾ ਲੜਦੇ ਹੁੰਦੇ ਕਿਤੇ ਉੱਥੇ ਤੱਕ ਆਵਾਜ਼ ਇਹਨਾਂ ਦੀ ਜਾਂਦੀ ਹੁੰਦੀ। ਮੁੰਡਾ ਤੇ ਬੋਲਣ ਲੱਗਾ ਵੇਂਦਾ ਨਹੀਂ ਹੁੰਦਾ ਤੇ ਕੀ ਪਤਾ ਕੀ ਖਾਂਦਾ ਹੋਣਾ ਤੇ ਕੀ ਨਹੀਂ, ਸ਼ਰਾਬ ਤੇ ਨਿੱਤ ਪੀ ਛੱਡਦਾ ਸੀ।
ਭੈਣ ਜੀ, ਭਾਵੇਂ ਜਿੰਨਾ ਵੀ ਹੋਵੇ, ਪਰ ਜਿਹਦਾ ਸੁਹਾਗ ਉਜੜਿਆ ਹੋਵੇ ਨਾ, ਉਹ ਦੂਰੋਂ ਹੀ ਦੀਦੀ ਆ।
ਪੈਰ ਕਿਤੇ ਉਹਦੇ ਥੱਲੇ ਨਹੀਂ ਲੱਗਦੇ ਹੁੰਦੇ, ਜੇ ਕਿਤੇ ਲਾਗੇ ਖਲੋਣਾ ਤਾਂ ਗੋਡੇ ਗੋਡੇ ਮੁਸ਼ਕ ਆਉਂਦਾ ਹੁੰਦਾ ਸੀ ਉਹਦੇ ਲਾਗੋਂ।
ਆਹੋ, ਤੇ ਫਿਰ ਇਹ ਮਰ ਗਿਆ, ਤੈਨੂੰ ਕੋਈ ਹੋਰ ਜੋੜ ਜੂ।
ਉਹ ਤੇ ਫਿਰ ਗੱਲ ਵਾ, ਆਂਦੀ ਹੋਣੀ ਗੱਲੋਂ ਲੱਥਾ ਹੋਣਾ।
ਚੱਲ ਨਹੀਂ, ਆਪਾਂ ਕਾਹਨੂੰ ਟਾਈਮ ਬਰਬਾਦ ਕਰਨ ਡਏ ਆ।
ਸਿਰ ਹੀ ਪੀੜ ਹੋਣ ਡਿਆ ਵਾ, ਲੱਗਦਾ ਬੁਖਾਰ ਹੋ ਗਿਆ ਮੈਨੂੰ।
ਹਾਏ।
ਪੂਨਮ, ਕੀ ਗੱਲ ਹੋਈ ਆ ਪੁੱਤ?
ਹਾਂਜੀ ਮੰਮੀ। ਮੰਮੀ ਜੀ, ਲੱਗਦਾ ਮੈਨੂੰ ਬੁਖਾਰ ਚੜ ਗਿਆ ਵਾ, ਨਾਲ ਸਿਰ ਵੀ ਦੁਖਣ ਡਿਆ ਵਾ।
ਏਦਾਂ ਕਰ, ਜਾ ਜਾ ਕੇ ਤੇ ਦਵਾਈ ਲੈ ਕੇ ਆ।
ਕੋਈ ਨਹੀਂ ਮੰਮੀ, ਘਰ ਪਈ ਹੋਣੀ ਆ ਕੋਈ ਗੋਲੀ ਗਾਲੀ, ਉਹੀ ਖਾ ਲੈਣੀ ਆ।
ਨਹੀਂ, ਮੈਂ ਸ਼ੇਰੇ ਨੂੰ ਕਹਿੰਨੀ ਆ, ਆਪੇ ਤੈਨੂੰ ਨਾਲ ਲੈ ਕੇ ਜਾਂਦਾ ਵਾ, ਤੇ ਤੂੰ ਨਾ ਦਵਾਈ ਲੈ ਕੇ ਆ ਡਾਕਟਰ ਤੋਂ।
ਕੋਈ ਨਹੀਂ ਮੰਮੀ, ਕੰਮ ਕਾਰ ਕਰਨ ਵਾਲੇ ਕਿੰਨੇ ਕਰਕੇ ਤੇ ਫਿਰ ਕੋਈ ਨਹੀਂ, ਮੈਂ ਵੇਖ ਲੈਣੀ ਆ।
ਪੁੱਤ, ਮੈਂ ਤਾਂ ਕਹਿੰਦੀ ਤੂੰ ਦਵਾਈ ਲੈ ਆਈ ਆਉਂਦੀ, ਉਹ ਜਿਹੜੀ ਦਵਾਈ ਤੇਰੀ ਘਰ ਵਾ ਉਹ ਤਾਂ ਕਦੋਂ ਕੁ ਦੀ ਪਈ ਆ। ਕੋਈ ਨਹੀਂ, ਉੱਥੇ ਸ਼ੇਰਾ ਹੋਣਾ ਬੈਠਾ, ਮੈਂ ਉਹਨੂੰ ਕਹਿੰਨੀ ਆ ਵੀ ਜਾ ਦਵਾਈ ਲੈ ਕੇ ਆ ਪੂਨਮ ਦੇ ਨਾਲ। ਹੈ।
ਕੋਈ ਨਹੀਂ ਮੰਮੀ, ਲੈ ਆਉਣੀ ਆ।
ਚੰਗਾ। ਸ਼ੇਰੇ, ਵੇ ਸ਼ੇਰੇ, ਤੇਰੀ ਭਾਬੀ ਠੀਕ ਨਹੀਂ, ਜਾ ਉਹਨੂੰ ਨਾਲ ਲੈ ਜਾ ਤੇ ਦਵਾਈ ਲੈ ਕੇ ਆ।
ਹਾਂਜੀ ਮੰਮੀ। ਕੀ ਗੱਲ ਹੋ ਗਈ ਆ?
ਆਖਣ ਡਈ ਮੈਨੂੰ ਬੁਖਾਰ ਵਾ, ਮੈਂ ਵੇਖਿਆ ਤੇ ਮੱਥੇ ਨੂੰ ਹੱਥ ਲਾ ਕੇ ਬੜਾ ਤਪਣ ਡਿਆ ਆ। ਸ਼ੇਰੇ।
ਹਾਂਜੀ।
ਹਾਂ, ਛੱਡ ਦੇ ਇੱਥੇ, ਜਾ ਦਵਾਈ ਲੈ ਕੇ ਆ ਉਹਦੇ ਨਾਲ।
ਲੈ ਆਉਣਾ ਮੰਮੀ।
ਚੱਲ ਜਾਓ।
ਚੰਗਾ। ਭਾਬੀ ਜੀ, ਆਓ ਚੱਲੀਏ, ਦਵਾਈ ਲੈ ਆਈਏ।
ਕੋਈ ਨਹੀਂ ਭਾਜੀ, ਚੱਲ ਜਾਂਦੇ ਆ।
ਆ ਜਾਓ। ਮੇਰੀ ਗੱਲ ਸੁਣੋ, ਚੰਗੀ ਤਰ੍ਹਾਂ ਦਵਾਈ ਲੈ ਲਿਓ, ਡਾਕਟਰ ਨੂੰ ਦੱਸ ਦਿਓ ਸਾਰਾ ਕੁਝ ਜੋ ਜੋ ਹੋਣ ਡਿਆ, ਚੰਗਾ? ਪਤਾ ਕੀ ਆ, ਨਿੱਕਾ ਜਿਹਾ ਨਿਆਣਾ ਵਾ, ਉਹਨੇ ਹੁਣ ਤੁਹਾਡੇ ਮੂੰਹ ਲਈ ਵੇਖਣਾ ਵਾ। ਜੇ ਇਦਾਂ ਤੁਸੀਂ ਚੁੱਪ ਕਰਕੇ ਬੈਠੇ ਰਹੋਗੇ ਟੈਨਸ਼ਨ ਦੇ ਵਿੱਚ ਤਾਂ ਠੀਕ ਜਿਹਾ ਨਹੀਂ ਕੰਮ ਲੱਗਦਾ, ਚੰਗਾ?
ਠੀਕ ਆ ਭਾਜੀ।
ਆਹੋ, ਤੇ ਆ ਜਾਓ, ਲੈ ਆਈਏ।
ਚਲੋ।
ਹਾਏ ਮੈਂ ਮਰ ਜਾ, ਨਹੀਂ ਮੈਂ ਹੁਣੇ ਤੇ ਇਹਨਾਂ ਦੇ ਘਰੋਂ ਹੋ ਕੇ ਆਈ ਹਾਂ। ਇਹ ਤੇ ਨਹਾ ਧੋ ਕੇ ਟੌਰ ਤੇ ਦਾ ਪਾਇਆ ਨਹੀਂ ਜਾਣ ਡਿਆ। ਇਹਨੇ ਤੇ ਜਾਣਾ ਸੀ ਉਦੋਂ ਨਾਲ ਘੁੰਮਣ। ਲੈ ਛੋਟਾ ਜਿਹਾ ਬੱਚਾ ਈ, ਤੂੰ ਉਹਦਾ ਖਿਆਲ ਕਰ, ਅਜੇ ਕਿੰਨੇ ਕੁ ਦਿਨ ਹੋਏ ਆ ਉਹਨੂੰ ਮਰੇ ਮੋਏ ਨੂੰ, ਤੇ ਤੂੰ ਐਸ਼ਾਂ ਕਰਨ ਵੀ ਲੱਗ ਪਈ ਆ। ਨਹੀਂ ਇਹਦੀ ਗੱਲ ਕਰ ਵਿਹਲੜ ਦੀ, ਨਾ ਕੋਈ ਕੰਮ ਨਾ ਕੋਈ ਧੰਦਾ। ਵੇਖ ਤੇ ਸਹੀ ਕਿੱਦਾਂ ਹੁਣ ਇਹਨੂੰ ਮੌਜਾਂ ਲੱਗੀਆਂ ਈ। ਪਰ ਕਿਸੇ ਦੇ ਕਰਮਾਂ ਨਾਲ ਕੌਣ ਰਲਿਆ ਈ। ਇਹਨੂੰ ਤੇ ਮਰ ਜਣੇ ਨੂੰ ਘਰ ਵਿਹਲੜ ਬੈਠੇ ਨੂੰ ਨਾਲੇ ਰੰਨ ਜੁੜ ਗਈ ਤੇ ਨਾਲੇ ਧੰਨ ਜੁੜ ਗਿਆ ਈ। ਉਹ ਕਮਾਈ ਕਰਦਾ ਮਰ ਗਿਆ ਈ। ਉਹਨੂੰ ਵੀ ਕਿੰਨੇ ਆਖੇ ਨਖੱਤਿਆ ਨਸ਼ੇ ਖਾਂਦਾ ਫਿਰ। ਉਹ ਵੀ ਤੇ ਨਸ਼ੇ ਖਾ ਖਾ ਆਪਣੀ ਜ਼ਿੰਦਗੀ ਉਹ ਉਹ ਗੱਲ ਵੀ ਸਾਰੀ ਨਿਬੇੜ ਗਿਆ ਈ। ਉਹ ਰੰਨ ਵੀ ਇਹਦੇ ਜੋਗੀ ਛੱਡ ਗਿਆ ਈ, ਨਿਆਣਾ ਵੀ ਜੰਮ ਕੇ ਤੇ ਘਰ ਬਾਹਰ ਵੀ। ਕਰ ਖਾਂ ਲੋਕਾਂ ਦੀ ਗੱਲ, ਸ਼ਰਮ ਤੇ ਲਾਈ ਪਈ ਆ, ਹੈ ਹੀ ਨਹੀਂ ਕਿਤੇ ਮਾਸਾ ਵੀ।